ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ ਜੀ, ਫਿਰ ਤੋਂ ਸ਼ਾਲਾਂ ਦੀ ਵੀਡੀਓ ਲੈ ਕੇ ਆ ਗਏ ਆ। ਇੱਕ ਹਜ਼ਾਰ ਪਚੱਤਰ ਵਾਲੇ ਸਾਰੇ ਸ਼ਾਲ ਰਹਿਣਗੇ, ਕਿਉਂਕਿ ਬਹੁਤ ਕਨਫਿਊਜ਼ਨ ਹੋ ਜਾਂਦੀ, ਦੀਦੀ ਸਤਾਰਾਂ ਸੌ ਪੰਜਾਹ ਨਹੀਂ ਕਿਹਾ ਸੀ ਤੁਸੀਂ, ਗਿਆਰਾਂ ਸੌ ਪੰਜਾਹ ਕਿਹਾ ਸੀ। ਨਹੀਂ ਜੀ, ਆਪਾਂ ਇਸ ਕਰਕੇ ਅਲੱਗ-ਅਲੱਗ ਕਲੈਕਸ਼ਨ ਦੀ ਅਲੱਗ-ਅਲੱਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਅੱਜ ਲੈ ਕੇ ਆਏ ਆ ਇੱਕ ਹਜ਼ਾਰ ਪਚੱਤਰ ਵਾਲੇ ਸ਼ਾਲ, ਠੀਕ ਹੈ। ਤੇ ਚਲੋ ਦੇਖਦੇ ਆ, ਪੇਮੈਂਟ ਦਾ ਮੋਡ ਆਨਲਾਈਨ ਹੀ ਰਹੇਗਾ। ਹੈਲੋ ਜੀ, ਪਹਿਲਾ ਸ਼ਾਲ ਆ ਗਿਆ ਬਹੁਤ ਸੋਹਣਾ ਬਾਰਡਰ ਵਾਲਾ। ਓਕੇ ਜੀ, ਵਾਈਨ ਕਲਰ ਦਾ ਸ਼ਾਲ ਹੈ। ਵਾਈਨ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਔਰ ਇਹਦੇ ਨਾਲ ਤੁਹਾਨੂੰ ਫੋਰ ਸਾਈਡ ਵਰਕ ਮਿਲੂਗਾ, ਮਸ਼ੀਨ ਵਰਕ ਮਿਲੂਗਾ, ਵਿਦ ਸਰਵੋਸਕੀ ਵਰਕ ਮਿਲੂਗਾ। ਓਕੇ, ਤੇ ਕਲਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਹੈ, ਹਰ ਸੂਟ ਦੇ ਨਾਲ ਚੱਲਣ ਵਾਲਾ ਹੈ। ਤੇ ਇਹਨਾਂ ਸ਼ਾਲਾਂ ਨੂੰ ਤੁਸੀਂ ਬਹੁਤ ਹੀ ਸਾਂਭ ਸੰਭਾਲ ਕੇ ਰੱਖੋਗੇ ਤੇ ਬਹੁਤ ਵਧੀਆ ਰਹਿਣਗੇ। ਜਿਸ ਤਰ੍ਹਾਂ ਹੁੰਦਾ ਨਾ ਕਿ ਹਾਂ ਇਹਨਾਂ ਨੂੰ ਰਫ ਟਫ ਨਹੀਂ ਯੂਜ਼ ਕਰਨਾ, ਤੁਸੀਂ ਇਹਨਾਂ ਨੂੰ ਮਸ਼ੀਨ ਵਾਸ਼ ਨਹੀਂ ਕਰ ਸਕਦੇ, ਤੁਸੀਂ ਇਹਨਾਂ ਨੂੰ ਹਲਕੇ ਕੋਸੇ ਪਾਣੀ ਦੇ ਨਾਲ ਜਾਂ ਆਪਾਂ ਇਹ ਕਹਿ ਸਕਦੇ ਨਾਰਮਲ ਵਾਟਰ ਦੇ ਨਾਲ ਇਹਨਾਂ ਨੂੰ ਵਾਸ਼ ਕਰੋ, ਈਜ਼ੀ ਵਾਸ਼ ਕਰੋ ਤੇ ਫਿਰ ਇਹ ਬਹੁਤ ਵਧੀਆ ਰਹਿਣਗੇ। ਇਹ ਬਹੁਤ ਜਾਣਿਆਂ ਦਾ ਸਵਾਲ ਸੀ, ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ। ਐ ਲਓ ਜੀ, ਠੀਕ ਹੈ, ਵਾਈਨ ਕਲਰ ਆ ਗਿਆ, ਸੈਲਫ ਪ੍ਰਿੰਟ ਦਾ ਸ਼ਾਲ ਹੈ, ਇੱਕ ਹਜ਼ਾਰ ਪਚੱਤਰ ਪ੍ਰਾਈਸ ਰਹੇਗਾ। ਲਓ ਜੀ, ਪਹਿਲਾ ਕਲਰ ਆ ਗਿਆ ਜੀ ਇਹ ਵਾਲਾ। ਓਕੇ, ਫਿਰ ਆ ਗਿਆ ਨੈਕਸਟ ਕਲਰ ਆ ਗਿਆ ਜੀ ਰੈੱਡ ਮਰੂਨ ਕਲਰ। ਇਹਦੇ ਉੱਤੇ ਵੀ ਸੇਮ ਹੀ ਵਰਕ ਆਏਗਾ ਫੋਰ ਸਾਈਡ, ਬਟ ਇਹਦਾ ਵਰਕ ਤੁਹਾਨੂੰ ਉਹਦਾ ਸੇਮ ਕਲਰ ਦਾ ਵਰਕ ਸੀਗਾ, ਇਹਦਾ ਆ ਗਿਆ ਕੰਟਰਾਸਟ ਵਰਕ ਵਿਦ ਸਰਵੋਸਕੀ ਵਰਕ ਵੀ ਆ ਔਰ ਬਹੁਤ ਸੋਹਣਾ ਸ਼ਾਲ ਆ। ਜਿਵੇਂ ਤੁਸੀਂ ਵਿਆਹ ਸ਼ਾਦੀਆਂ 'ਚ ਕਿਸੇ ਨੂੰ ਦੇਣਾ ਹੋਵੇ ਜਾਂ ਖੁਦ ਲੈਣਾ ਹੋਵੇ, ਕਿਸੇ ਵੀ ਸੂਟ ਨਾਲ ਚੱਲ ਜਾਏਗਾ ਤੇ ਬਹੁਤ ਹੀ ਸੋਹਣੇ ਇਹ ਨਿੱਘੇ ਸ਼ਾਲ ਨੇ, ਠੀਕ ਹੈ। ਤੇ ਕੈਸ਼ਮੀਲੋਨ ਦੇ ਸ਼ਾਲ ਨਹੀਂ ਹੈ ਇਹ, ਜਿਹੜੇ ਕਿ ਬਹੁਤ ਸਾਰੇ ਸਵਾਲ ਆਉਂਦੇ ਕੈਸ਼ਮੀਲੋਨ ਦੇ ਸ਼ਾਲ, ਡਰਾਈ ਕਲੀਨ ਵਾਲੇ ਸ਼ਾਲ ਕਿਹੜੇ ਸ਼ਾਲ ਨੇ, ਠੀਕ ਹੈ। ਤੇ ਇਹ ਡਰਾਈ ਕਲੀਨ ਵਾਲੇ ਨਹੀਂ ਹੈ, ਤੁਸੀਂ ਇਹਨਾਂ ਨੂੰ ਵਾਸ਼ ਵੀ ਕਰ ਸਕਦੇ ਹੋ, ਹੈਂਡ ਵਾਸ਼। ਇਹਦਾ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ ਪਚੱਤਰ ਰੁਪਏ। ਬਹੁਤ ਸੋਹਣਾ ਸ਼ਾਲ ਹੈ, ਖੁੱਲਾ ਡੁੱਲਾ। ਫਿਰ ਨੈਕਸਟ ਆ ਗਿਆ ਜੀ ਡਾਰਕ ਗ੍ਰੇ ਔਰ ਫੁਲਕਾਰੀ ਵਾਲਾ ਡਿਜ਼ਾਈਨ, ਠੀਕ ਹੈ। ਕੋਈ ਵੀ ਏਜ ਗਰੁੱਪ ਵਾਲਾ ਲੈ ਸਕਦਾ, ਬਹੁਤ ਸੋਹਣੇ ਲੱਗਣਗੇ। ਆ ਲਓ ਜੀ, ਓਕੇ, ਬਹੁਤ ਸੋਹਣਾ ਪੀਸ ਆ। ਲਓ ਜੀ, ਚੈੱਕ ਕਰੋ ਇੱਕ ਵਾਰੀ। ਓਕੇ ਜੀ, ਇਹਦੇ ਉੱਤੇ ਤੁਹਾਨੂੰ ਫੁਲਕਾਰੀ ਵਾਲਾ ਡਿਜ਼ਾਈਨ ਮਿਲੂਗਾ। ਮੈਨੂੰ ਇੱਕੋ ਹੀ ਇਹਦੇ ਵਿੱਚ ਕਲਰ ਮਿਲਿਆ ਸੀ ਤੇ ਫਿਰ ਮੈਂ ਇੱਕੋ ਹੀ ਲੈ ਆਈ। ਇਹ ਲਓ ਜੀ, ਪ੍ਰਾਈਸ ਲੱਗੇਗਾ ਜੀ ਇੱਕ ਹਜ਼ਾਰ ਪਚੱਤਰ ਰੁਪਏ, ਬਾਰਡਰ ਵਾਲਾ ਪੀਸ, ਠੀਕ ਹੈ। ਫਿਰ ਇਸ ਤੋਂ ਬਾਅਦ ਆਣਗੇ ਸਾਰੇ ਜਾਲ ਵਾਲੇ, ਠੀਕ ਹੈ, ਜਾਲ ਵਾਲੇ ਪੀਸ ਹੋਣਗੇ। ਤੇ ਦੂਸਰੇ ਪੀਸ ਇੱਕ ਮੈਂ ਸਤਾਰਾਂ ਸੌ ਪੰਜਾਹ ਵਾਲੇ ਵੀ ਜਾਲ ਵਾਲੇ ਦਿਖਾਏ ਨੇ, ਪਰ ਇਹ ਥੱਲੇ ਸਟੱਫ ਦਾ ਫਰਕ ਆਉਂਦਾ। ਇਹ ਜਿਹੜਾ ਸਟੱਫ ਆਏਗਾ, ਹਲੋ ਐਵੇਂ ਆਏਗਾ, ਵਿੱਚ ਜਾਲ ਆਏਗਾ, ਸਾਈਡ ਤੇ ਵੀਵਿੰਗ ਆਏਗੀ। ਓਕੇ, ਹਲੋ, ਇਸ ਤਰ੍ਹਾਂ ਆਏਗਾ, ਠੀਕ ਹੈ। ਲਾਈਟ ਸਕਿਨ ਕਲਰ ਦਾ ਸ਼ਾਲ ਹੈ, ਵਿੱਚ ਤੁਹਾਨੂੰ ਮਿਲੇਗਾ ਸਾਰਾ ਹੀ ਬਾਰਡਰ, ਸੌਰੀ, ਜਾਲ ਵਰਕ ਵਿਦ ਸਰਵੋਸਕੀ ਵਰਕ ਤੇ ਬਾਰਡਰ ਤੇ ਵੀਵਿੰਗ ਮਿਲੂਗੀ, ਠੀਕ ਹੈ। ਇਹ ਲਓ ਜੀ, ਬਹੁਤ ਸੋਹਣਾ ਸ਼ਾਲ ਹੈ, ਇੱਕ ਹਜ਼ਾਰ ਪਚੱਤਰ ਪ੍ਰਾਈਸ ਰਹੇਗਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਵੀਵਿੰਗ ਵਾਲਾ ਹੀ ਆਊਗਾ, ਬਾਰਡਰ ਵੀਵਿੰਗ ਵਾਲਾ ਆਊਗਾ, ਵਿੱਚ ਤੁਹਾਨੂੰ ਮਿਲੂਗਾ ਸਾਰਾ ਜਾਲ ਵਰਕ, ਠੀਕ ਹੈ। ਇਹਦੇ ਵਿੱਚ ਵੀ ਸਾਰਾ ਜਾਲ ਆਊਗਾ। ਹੈਲੋ, ਵਿਦ ਸਰਵੋਸਕੀ ਦੀਆਂ ਅੰਬੀਆਂ ਬਣੀਆਂ ਹੋਈਆਂ ਨੇ ਬਹੁਤ ਸੋਹਣੀਆਂ, ਤੇ ਬਾਕੀ ਤੁਹਾਨੂੰ ਇਹ ਵਾਲਾ ਜਿਹੜਾ ਹੈ ਕੰਟਰਾਸਟ ਬਾਰਡਰ ਮਿਲੂਗਾ ਵੀਵਿੰਗ ਦਾ, ਠੀਕ ਹੈ। ਹੈਲੋ, ਫਿਰ ਆ ਗਿਆ ਜੀ ਬਹੁਤ ਹੀ ਸੋਹਣਾ ਕਲਰ। ਲਓ ਜੀ, ਕਲਰ ਆ ਗਿਆ ਜੀ ਮੈਰੂਨ ਵਾਈਨ ਔਰ ਬਹੁਤ ਹੀ ਸੋਹਣਾ ਜਿਹਾ ਕਲਰ ਆਊਗਾ। ਔਰ ਤੁਸੀਂ ਨਾ ਇਹਨਾਂ ਦੀਆਂ ਨਾ ਮਤਲਬ ਸ਼ਰਗ ਵਗੈਰਾ ਕੁੜਤੀਆਂ ਵੀ ਬਣਦੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਜਿਸ ਤਰ੍ਹਾਂ ਆਪਾਂ ਕਿਸੇ ਇਸ ਕਲਰ ਦੇ ਸੂਟ ਦੇ ਉੱਪਰੋਂ ਪਾਵਾਂਗੇ ਤੇ ਉਹ ਵੀ ਤੁਸੀਂ ਬਣਾ ਸਕਦੇ ਹੋ। ਬਹੁਤ ਪਿਆਰੇ ਯੂਨੀਕ ਜਿਹੇ ਕਨਸੈਪਟ ਆਏ। ਹਲੋ ਜੀ, ਬਾਰਡਰ ਚੈੱਕ ਕਰੋ ਤੁਸੀਂ ਕਿੰਨਾ ਪਿਆਰਾ ਹੈ। ਓਕੇ, ਤੇ ਇਹ ਵੀ ਇੱਕ ਹਜ਼ਾਰ ਪਚੱਤਰ ਦਾ ਸ਼ਾਲ ਹੈ। ਫਿਰ ਆ ਗਿਆ ਕਲਰ ਤੇ ਡਿਜ਼ਾਈਨ ਇੱਕ ਹੋਰ ਆ ਗਿਆ। ਸਾਰੇ ਡਿਜ਼ਾਈਨ ਤੁਹਾਨੂੰ ਵੱਖਰੇ ਵੱਖਰੇ ਦਿਖਾਵਾਂਗੇ, ਬਹੁਤ ਸੋਹਣੇ। ਹਲੋ ਜੀ, ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਠੀਕ ਹੈ। ਓਕੇ ਜੀ, ਇੱਕ ਹਜ਼ਾਰ ਪਚੱਤਰ ਪ੍ਰਾਈਸ ਰਹੇਗਾ। ਸਕਿਨ ਕਲਰ ਆ ਗਿਆ। ਫਿਰ ਆ ਗਿਆ ਗ੍ਰੇ ਕਲਰ, ਠੀਕ ਹੈ। ਹੈਲੋ, ਕਲਰ ਆ ਗਿਆ ਗ੍ਰੇ, ਪੂਰਾ ਜਾਲ ਵਰਕ ਦਾ, ਠੀਕ ਹੈ। ਹੈਲੋ, ਓਕੇ, ਸਾਈਡਾਂ ਤੇ ਬਾਰਡਰ ਆ ਗਿਆ, ਵਿਚਕਾਰ ਆਏਗਾ ਜਾਲ, ਕਲਰ ਆ ਗਿਆ ਗ੍ਰੇ, ਬਹੁਤ ਸੋਹਣਾ ਅਸਮਾਨੀ ਗ੍ਰੇ ਕਲਰ ਦਾ ਸ਼ਾਲ ਹੈ। ਪ੍ਰਾਈਸ ਸੇਮ ਰਹੇਗਾ ਇੱਕ ਹਜ਼ਾਰ ਪਚੱਤਰ। ਸਾਰੇ ਸ਼ਾਲ ਇੱਕ ਹਜ਼ਾਰ ਪਚੱਤਰ ਵਾਲੇ ਆ। ਉਸ ਤੋਂ ਬਾਅਦ ਵੀ ਮੈਂ ਤੁਹਾਨੂੰ ਦੇਖ ਲਓ ਨਾਲ ਦੀ ਨਾਲ ਪ੍ਰਾਈਸ ਦੱਸ ਰਹੀ ਹਾਂ, ਠੀਕ ਹੈ। ਤੇ ਫਿਰ ਤੁਸੀਂ ਇਹ ਨਾ ਪੁੱਛਿਆ ਕਰੋ ਵੀ ਹਾਂਜੀ ਉਹ ਸ਼ਾਲ ਦਾ ਕੀ ਪ੍ਰਾਈਸ ਸੀ, ਤੁਸੀਂ ਹੁਣੇ ਸ਼ਾਲ ਦਿਖਾਣ ਡਏ ਸੀ। ਫਿਰ ਤੁਸੀਂ ਸਕਰੀਨਸ਼ਾਟ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ, ਜੇ ਪੁੱਛਣਾ ਵੀ ਹੁੰਦਾ ਤੇ। ਲਓ ਜੀ, ਸ਼ਾਲ ਆ ਗਿਆ ਬਲੈਕ ਕਲਰ ਦਾ, ਤੇ ਮੈਨੂੰ ਇਸ ਤੋਂ ਇਲਾਵਾ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈ, ਜਿੰਨਾ ਸੋਹਣਾ ਇਹ ਲੱਗਦਾ ਪਿਆ ਹੈ। ਹਲੋ ਜੀ, ਠੀਕ ਹੈ, ਬਹੁਤ ਹੀ ਸੋਹਣਾ ਲੱਗਦਾ ਪਿਆ ਬਲੈਕ ਕਲਰ ਦਾ ਸ਼ਾਲ, ਸਿਰਫ ਇੱਕ ਹਜ਼ਾਰ ਪਚੱਤਰ ਰੁਪਏ ਦੇ ਵਿੱਚ ਬਹੁਤ ਸੋਹਣਾ ਸ਼ਾਲ ਹੈ। ਹੈਲੋ ਜੀ, ਠੀਕ ਹੈ, ਬਹੁਤ ਸੋਹਣਾ। ਫਿਰ ਆ ਗਿਆ ਜੀ ਪਿਸਤਾ ਗ੍ਰੀਨ ਕਲਰ। ਸਾਰੇ ਹੀ ਕਲਰ ਬਹੁਤ ਸੋਹਣੇ ਆ ਤੇ ਸਾਰੇ ਡਿਫਰੈਂਟ ਡਿਫਰੈਂਟ ਕਲਰ ਆ, ਜਿਹਨੂੰ ਜਿਹੜਾ ਸੋਹਣਾ ਲੱਗਦਾ ਉਹ ਲੈ ਲੇ। ਹੈਲੋ ਜੀ, ਇਹ ਫੁਲਕਾਰੀ ਵਾਲਾ ਡਿਜ਼ਾਈਨ ਆ ਗਿਆ, ਬਹੁਤ ਹੀ ਸੋਹਣਾ ਪਿਸਤਾ ਕਲਰ ਦੇ ਉੱਪਰ। ਹੈਲੋ ਜੀ, ਠੀਕ ਹੈ, ਫੁਲਕਾਰੀ ਵਾਲਾ ਡਿਜ਼ਾਈਨ, ਇੱਕ ਹਜ਼ਾਰ ਪਚੱਤਰ ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਲਓ ਜੀ, ਠੀਕ ਹੈ, ਜਾਲ ਵਾਲਾ ਡਿਜ਼ਾਈਨ, ਅੰਬੀ ਵਾਲਾ ਡਿਜ਼ਾਈਨ, ਇੱਕ ਹਜ਼ਾਰ ਪਚੱਤਰ ਪ੍ਰਾਈਸ ਰਹੇਗਾ। ਜਿਹੜਾ ਆਪਾਂ ਮੈਰੂਨ ਵਾਈਨ ਦਿਖਾਇਆ ਸੀ ਨਾ, ਉਹਦੇ ਨਾਲ ਦਾ ਹੈ ਸੇਮ, ਉਹਦੇ ਵਿੱਚ ਕਲਰ ਆਏਗਾ ਸਕਿਨ ਕਲਰ, ਬਹੁਤ ਸੋਹਣਾ ਕਲਰ, ਇੱਕ ਹਜ਼ਾਰ ਪਚੱਤਰ। ਤੇ ਫਿਰ ਆ ਗਿਆ ਬਲੈਕ ਫੁਲਕਾਰੀ ਵਾਲਾ, ਠੀਕ ਹੈ, ਲਓ ਜੀ, ਠੀਕ ਹੈ, ਬਲੈਕ ਆ ਗਿਆ ਫੁਲਕਾਰੀ ਵਾਲਾ, ਬਹੁਤ ਸੋਹਣਾ ਸ਼ਾਲ ਹੈ। ਲਓ ਜੀ, ਚੈੱਕ ਕਰੋ, ਤੇ ਪਿਓਰ ਜੈਡ ਬਲੈਕ ਆ ਤੇ ਇਹਦੇ ਉੱਪਰ ਤੁਹਾਨੂੰ ਪਿਓਰ ਬਲੈਕ ਕਲਰ ਦੀ ਹੀ ਸਾਰਾ ਵਰਕ ਮਿਲੇਗਾ। ਜਾਲ ਵਰਕ ਨੇੜੇ ਤੋਂ ਦਿਖਾ ਦਿੰਦੇ ਆ ਤੇ ਸਰਵੋਸਕੀ ਵਰਕ। ਓਕੇ ਜੀ, ਪ੍ਰਾਈਸ ਇੱਕ ਹਜ਼ਾਰ ਪਚੱਤਰ ਰਹੇਗਾ। ਪੀਸ ਬਹੁਤ ਹੀ ਸ਼ਾਨਦਾਰ ਹੈ। ਲਓ ਜੀ, ਨੈਕਸਟ ਆ ਗਿਆ ਜੀ ਨੇਵੀ ਬਲੂ ਅੰਬੀ ਵਾਲੇ ਡਿਜ਼ਾਈਨ 'ਚ। ਲਓ ਜੀ, ਪੀਸ ਦੀ ਕਰੋ ਸ਼ਾਈਨਿੰਗ ਚੈੱਕ। ਤੇ ਇਹ ਪ੍ਰਾਈਸ ਜਿਹੜੇ ਤੁਹਾਨੂੰ ਮੈਂ ਦੇ ਦੇਣੇ ਨੇ, ਉਹ ਕਿਸੇ ਨੇ ਨਹੀਂ ਦੇ ਦੇਣੇ। ਹਰ ਇੱਕ ਦੁਕਾਨ ਦਾ ਆਪਣਾ ਆਪਣਾ ਮਾਰਜਨ ਹੁੰਦਾ। ਸਾਡਾ ਛੋਟਾ ਜਿਹਾ ਕਾਰੋਬਾਰ ਤੇ ਛੋਟਾ ਜਿਹਾ ਮਾਰਜਨ ਰੱਖਦੇ ਹਾਂ ਅਸੀਂ, ਠੀਕ ਹੈ। ਔਰ ਵੱਡੀਆਂ ਦੁਕਾਨਾਂ ਵਾਲਿਆਂ ਦੇ, ਵੱਡੇ ਸ਼ੋਰੂਮਾਂ ਵਾਲਿਆਂ ਦੇ ਵੱਡੇ ਵੱਡੇ ਮਾਰਜਨ ਹੁੰਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਖਰਚੇ ਹੁੰਦੇ ਨੇ ਜਿਹੜੇ ਕਿ ਉਹ ਕਸਟਮਰ ਦੇ ਸਿਰ ਤੋਂ ਹੀ ਕੱਢਣੇ। ਅਸੀਂ ਵੀ ਕੱਢਦੇ ਹਾਂ, ਇਹ ਨਹੀਂ ਕਹਿੰਦੇ ਨਹੀਂ ਕੱਢਦੇ, ਪਰ ਹਰੇਕ ਦਾ ਮਾਰਜਨ ਆਪਣਾ ਆਪਣਾ ਹੁੰਦਾ ਹੈ। ਨੇਵੀ ਬਲੂ ਕਲਰ ਲਾਸਟ ਸ਼ਾਲ ਹੈ, ਬਹੁਤ ਸੋਹਣਾ, ਇੱਕ ਹਜ਼ਾਰ ਪਚੱਤਰ ਵਾਲਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀ, ਸਾਰੀ ਇੱਕ ਹਜ਼ਾਰ ਪਚੱਤਰ ਵਾਲੇ ਸ਼ਾਲ ਨੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।